ਆਲ ਇੰਡੀਆ ਯੂਥ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਲੈ ਕੇ ਗੈਰ ਜ਼ਿੰਮੇਵਾਰਾਨਾ ਬਿਆਨ ਦਿੱਤਾ ਗਿਆ ਹੈ। ਇੱਕ ਜ਼ਿੰਮੇਵਾਰ ਨੇਤਾ ਵੱਲੋਂ ਭਰੀ ਸਭਾ 'ਚ ਅਜਿਹਾ ਬਿਆਨ ਦੇਣਾ ਗੰਦਲੀ ਹੋ ਚੁੱਕੀ ਰਾਜਨੀਤੀ ਨੂੰ ਜ਼ਰੂਰ ਪੁਖਤਾ ਕਰਦਾ ਹੈ।
ਫੇਰ ਕਹਿ ਦਿੰਦਾ ਪਾਣੀ 'ਚ ਬੱਸ ਚਲਾ ਦਿਓ। ਤੇ ਮੈਂ ਆਖਿਆ, ਮੈਨੂੰ ਮਿਲ ਗਿਆ ਏਅਰਪੋਰਟ ਤੇ, ਤੇ ਮੈਂ ਆਖਿਆ ਗੱਲ ਸੁਣੀ ਸੁਖਬੀਰ ਬਾਈ, ਬਾਦਲ ਸਾਹਿਬ ਕਿਹੜੀ ਬੱਸ ਲਿਆਉਣੀ? ਕਹਿੰਦਾ ਤੂੰ ਵੇਖੀ ਜਾਈਂ, ਤੋਤੇ ਉਡਾ ਦਿਆਂਗੇ। ਮੈਂ ਕਿਹਾ ਯਾਰ ਤੇਰੀ ਗੱਲ ਤੇ ਯਕੀਨ ਨਹੀਂ ਕਰਨਾ ਕਿਸੇ ਨੇ। ਜੇ ਪਾਣੀ 'ਚ ਬੱਸ ਤੂੰ ਕਿਸ਼ਤੀ ਦਾ ਇੰਜਣ ਉਂਜਣ ਲਾ ਕੇ ਚਲਾ ਵੀ ਦਿੱਤੀ, ਇੱਕ ਵਾਰੀ ਜੁਗਾੜ ਕਰਕੇ ਉੱਤੇ ਬੱਸ ਜੀ ਬਣਾ ਦੂ, ਵਿੱਚ ਕਿਸ਼ਤੀ ਦਾ ਇੰਜਣ ਲਾ ਕੇ ਚਲਾ ਵੀ ਦਿੱਤੀ, ਬਹਿਣਾ ਨਹੀਂ ਕਿਸੇ ਨੇ। ਕਹਿੰਦਾ ਕਿਉਂ? ਮੈਂ ਕਿਹਾ ਇਤਬਾਰ ਕੋਈ ਨਹੀਂ। ਮੈਂ ਕਿਹਾ ਤੁਸੀਂ ਤੇ ਤੁਹਾਡਾ ਬਾਪੂ ਪ੍ਰਕਾਸ਼ ਸਿੰਘ ਬਾਦਲ ਆਪ ਸਟੀਅਰਿੰਗ ਤੇ ਬਹਿ ਜੀਂ, ਮਜੀਠੇ ਨੂੰ ਬੋਨਟ ਤੇ ਬਹਾ ਲਈਂ ਤੇ ਵੱਡੇ ਬਾਦਲ ਸਾਹਿਬ ਨੂੰ ਨਾਲ ਬਹਾ ਲਿਓ ਤੇ ਇੱਥੋਂ ਦੇ ਸਾਰੇ ਜਥੇਦਾਰ ਪੰਜਾਬ ਦੇ ਅਕਾਲੀ ਲੀਡਰ ਬੱਸ ਦੇ ਵਿੱਚ ਬਹਾ ਲਿਓ ਤੇ ਫੇਰ ਬੱਸ ਚਲਾ ਲਿਓ। ਮੈਂ ਕਿਹਾ ਜੇ ਤਰ ਗਈ ਤਾਂ ਤੁਹਾਨੂੰ ਲੋਕ ਵੋਟਾਂ ਪਾ ਦੇਣਗੇ ਤੇ ਜੇ ਡੁੱਬ ਗਈ ਤੇ ਤੁਹਾਡੇ ਢੱਠਿਆਂ ਤੋਂ ਸਾਡਾ ਖਹਿੜਾ ਛੁੱਟ ਜੂਗਾ, ਸਾਰੇ ਡੁੱਬ ਜਾਓਗੇ। ਊਂ ਤਾਂ ਮਰਦਾ ਨਹੀਂ, 90 ਦਾ ਹੋ ਗਿਆ, ਰੋਜ਼ ਲੱਗਦਾ ਅੱਜ ਮਰ ਜੂ, ਰੋਜ਼ ਮਰ ਜੂ, ਅੱਜ ਹੋਏ ਤੇ ਮਰ ਜੂ।
ਗੌਰਤਲਬ ਹੈ ਕਿ ਰਾਜਾ ਵੜਿੰਗ ਸ਼ੁੱਕਰਵਾਰ ਨੂੰ ਬਟਾਲਾ 'ਚ ਕਾਂਗਰਸ ਦੀ ਰੈਲੀ ਨੂੰ ਸੰਬੋਧਨ ਕਰ ਰਹੇ ਸਨ, ਜਦੋਂ ਉਹਨਾਂ ਨੇ ਇਹ ਵਿਵਾਦਤ ਬਿਆਨ ਦਿੱਤਾ। ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ, Jagbani ਟੀਵੀ।